ਨਵੇਂ ਵਰ੍ਹੇ ਦੇ ਹਵਾਲੇ ਨਾਲ ਆਪਣੀਆਂ ਧਾਰਮਿਕ ਰੋਹ ਰੀਤਾਂ ਅਨੁਸਾਰ ਤਾਂ ਇਹ ਹੁੰਦਾ ਕਿ ਵੀ ਧਾਰਮਿਕ ਸਥਾਨ ਤੇ ਜਾ ਆਓ, ਮੱਥਾ ਟੇਕ ਆਓ, ਇਸ਼ਨਾਨ ਕਰ ਆਓ। ਸੋ ਇਸ ਤਰੀਕੇ ਕਾਰ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਲੱਖਾਂ ਦੀ ਗਿਣਤੀ ਸ਼ਰਧਾਲੂ ਪਹੁੰਚ ਰਹੇ ਨੇ ਕਿ ਨਵੇਂ ਵਰ੍ਹੇ ਦੇ ਮੌਕੇ ਗੁਰੂ ਘਰ ਦੇ ਵਿੱਚ ਪਹਿਲੀ ਅਰਦਾਸ ਕਰੀਏ, ਪਹਿਲਾ ਸਜਦਾ ਕਰੀਏ, ਹੈਂ ਪਹਿਲੀ ਇਹ ਮਤਲਬ ਕਿ ਉੱਥੇ ਸਰਬੱਤ ਦੇ ਭਲੇ ਦੀ ਲਈ ਦੇਗ ਕਰਾਈਏ। ਸੋ ਇਸ ਦੇ ਲਈ ਸੰਗਤ ਵੱਡੀ ਗਿਣਤੀ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਵਿਖੇ ਅੱਪੜੀ ਹੋਈ ਹੈ। ਇਸੇ ਤਰ੍ਹਾਂ ਮਤਲਬ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵੀ, ਦਮਦਮਾ ਸਾਹਿਬ ਵਿਖੇ ਵੀ, ਹੈ ਨਾ, ਪਟਿਆਲੇ ਦੁੱਖ ਨਿਵਾਰਨ ਵੀ, ਸ਼੍ਰੀ ਮੁਕਤਸਰ ਸਾਹਿਬ ਵਿਖੇ ਵੀ, ਸਾਰੇ ਕਿਤੇ ਮਤਲਬ ਵੱਡੀ ਗਿਣਤੀ ਦੇ ਵਿੱਚ ਸੰਗਤ ਦਿਖ ਰਹੀ ਹੈ। ਤੇ ਜਿੱਥੇ ਸ਼ਰਧਾਲੂ ਗੁਰੂ ਘਰ ਕੰਨੀ ਦਾ ਰੁਖ ਕਰ ਰਹੇ ਨੇ, ਉੱਥੇ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੀਆਂ ਮਾਨਤਾਵਾਂ ਵਾਲੇ ਲੋਕ ਆਪੋ ਆਪਣੇ ਧਾਰਮਿਕ ਸਥਾਨਾਂ ਵੱਲ ਵੀ ਜਾ ਰਹੇ ਨੇ। ਸੋ ਪੰਜਾਬ ਦੇ ਹਵਾਲੇ ਨਾਲ ਜੇ ਆਪਾਂ ਦੇਖੀਏ ਤਾਂ ਅੰਮ੍ਰਿਤਸਰ 'ਚ ਦੁਰਗਿਆਣਾ ਮੰਦਿਰ 'ਚ ਕਾਫੀ ਵੱਡੀ ਗਿਣਤੀ ਸ਼ਰਧਾਲੂ ਪਹੁੰਚ ਰਹੇ ਨੇ ਤੇ ਨਾਲ ਲੱਗਦੇ ਖੇਤਰਾਂ 'ਚ ਦੇਖੀਏ ਤਾਂ ਮਾਤਾ ਨੈਣਾ ਦੇਵੀ, ਜਵਾਲਾ ਜੀ, ਚਿੰਤਪੁਰਨੀ, ਇੱਥੇ ਵੀ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਾ ਰਹੇ ਨੇ, ਮਾਤਾ ਦੇ ਦਰ ਤੇ ਨਤਮਸਤਕ ਹੋ ਰਹੇ ਨੇ।